ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਤਾਂ ਟੌਪ ਕਲਾਸ ਝੋਟੀਆਂ ਨੇ ਤੇ ਇੱਕ ਗੱਭਣ ਮੱਝ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਪਸ਼ੂਆਂ ਦੀ ਕਾਫੀ ਗਿਣਤੀ ਹੈ, ਤੁਸੀਂ ਇੱਧਰ ਵੀ ਦੇਖ ਸਕਦੇ ਹੋ। ਜਦੋਂ ਜਗ੍ਹਾ ਦੀ ਕਮੀ ਹੋ ਜਾਂਦੀ ਹੈ, ਪਸ਼ੂਆਂ ਦੀ ਗਿਣਤੀ ਵੱਧ ਜਾਂਦੀ ਹੈ, ਤਾਂ ਬਾਈ ਕਹਿੰਦਾ ਆਪਾਂ ਵਿੱਚੋਂ ਇੱਕ ਦੋ ਨਗ ਕੱਢ ਦੇਈਦੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਜੀਤ ਸਿੰਘ ਹੈ ਜੀ, ਪਿੰਡ ਮਾੜੀ ਮੁਸਤਫਾ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਉਨਤਾਲੀ ਛਿਆਨਵੇਂ ਪੰਜ ਸੌ ਤਿੰਨ।
ਠੀਕ ਹੈ ਵੀਰੇ, ਇੱਕ ਨੰਬਰ ਆਪਾਂ ਉਧਰਲੀ ਝੋਟੀ ਤੋਂ ਹੀ ਵੀਰੇ ਸ਼ੁਰੂ ਕਰਦੇ ਹਾਂ।
ਹਾਂਜੀ।
ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲੇ ਸੂਏ ਜੀ।
ਦੰਦੋ ਜੀ?
ਦੰਦੋਂ ਚੌਗੀ ਹੈ।
ਮੂੰਹ ਤੋਂ ਚਾਰ ਦੰਦ ਆ। ਕਿੰਨਾ ਸਮਾਂ ਲੈ ਜੂ ਬਾਈ ਹਜੇ?
ਇਹ ਬਾਰਾਂ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਡੇਟ ਮੁਤਾਬਕ ਉੱਤੇ ਲੈ ਜੇ ਵੱਖਰੀ ਗੱਲ ਆ ਹਨਾ।
ਹਾਂਜੀ। ਉਹ ਵੱਖਰੀ ਹੈ ਜੀ। ਹਾਂਜੀ।
ਅੱਜ ਨੌਂ ਤਰੀਕ ਹੋ ਗਈ ਆ। ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਇਹ ਹਿੰਦੁਸਤਾਨ ਹੈ ਆਪਣਾ ਵਾਂਦਰ ਡੋੜ ਵਾਲਾ।
ਰਿਕਾਰਡ ਮਿਲੂ ਸਾਰਾ?
ਰਿਕਾਰਡ ਮਿਲੂਗਾ।
ਆਪ ਕਿਹੜੇ ਦੀ ਪਤਾ ਜੀ?
ਇਹ ਆਪ ਐਮ ਇਕਵੰਜਾ ਦੀ।
ਐਮ ਇਕਵੰਜਾ ਇਹਦਾ ਵੀ ਹੈਗਾ।
ਇਹਦਾ ਵੀ ਹੈਗਾ ਜੀ ਰਿਕਾਰਡ ਇਹਦਾ।
ਮਾਂ ਦਾ ਦੁੱਧ ਕਿੰਨਾ ਕੁ ਬਾਈ?
ਮਾਂ ਦਾ ਪੰਦਰਾਂ ਕਿੱਲੋ ਜੀ।
ਪੰਦਰਾਂ ਕਿਲੋ ਹੈਗੀ ਆ ਕਿ ਸੇਲ ਕਰਤੀ?
ਨਹੀਂ, ਉਹ ਖੜੀ ਹੈ ਆਪਣੇ ਦੋ ਨੰਬਰ ਤੇ।
ਆ ਹੁਣ ਡਰਾਈ ਹੈ ਇਸ ਵਕਤ।
ਹਾਂਜੀ।
ਠੀਕ ਹੈ ਵੀਰੇ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ?
ਗਾਰੰਟੀ ਹੈ ਜੀ।
ਪਹਿਲੇ ਸੂਏ ਕਿੰਨੀ ਉਮੀਦ ਆ ਬਈ, ਕਿੰਨਾ ਪਿਆ ਜੀ?
ਪਹਿਲੇ ਸੂਏ ਕਰ ਜੂ ਬਾਰਾਂ ਤੇਰਾਂ ਕਿੱਲੋ ਜੀ।
ਬਾਕੀ ਸੇਵਾ ਦਾ ਹਨਾ।
ਬਾਕੀ ਸੇਵਾ ਦਾ।
ਤੋਰ ਕੇ ਦਿਖਾ ਦੀ ਵੀਰੇ। ਪੂਰੀ ਸ਼ਕੀਨ ਝੋਟੀ ਆ, ਗੋਲ ਸਿੰਗੀ ਆ, ਗੋਲ ਪਿੱਠ ਪੂੜਾ, ਵਜਨ ਵਜੂਦ ਬੜਾ ਚੰਗਾ ਤੇ ਸੰਭੀ ਭਲੀ ਬਹੁਤ ਆ। ਮੂੰਹ ਤੋਂ ਚਾਰ ਦੰਦ ਆ ਜੀ, ਆਪ ਐਮ ਇਕਵੰਜਾ ਦੀ ਆ ਤੇ ਹਿੰਦੁਸਤਾਨ ਬੁੱਲ ਤੋਂ ਗੱਭਣ ਆ, ਜਿਹਦਾ ਪ੍ਰੋਪਰ ਤੁਸੀਂ ਰਿਕਾਰਡ ਬਾਈ ਕੋਲੋਂ ਲੈ ਸਕਦੇ ਆ ਵੀਰੇ। ਬਾਕੀ ਤੁਸੀਂ ਚੰਗੀ ਬਰੀਡ ਦੇ ਸ਼ੌਂਕੀ ਆ, ਚੰਗੀਆਂ ਝੋਟੀਆਂ ਮੱਝਾਂ ਰੱਖਣ ਦੇ ਸ਼ੌਂਕੀ ਆ, ਤਾਂ ਮੇਰੇ ਅੰਦਾਜ਼ੇ ਨਾਲ ਤੁਹਾਡੇ ਵਾਸਤੇ ਬਹੁਤ ਚੰਗੀ ਝੋਟੀ ਆ। ਬਾਕੀ ਝੋਲੀ ਸੋਹਣੀ ਆ, ਕੱਲਾ ਕੱਲਾ ਥਣ ਨਿਖੜਵਾਂ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਥੋੜਾ ਜਿਹਾ ਹਨੇਰਾ ਪੈਂਦਾ ਵੀਰੇ, ਤੁਹਾਨੂੰ ਇੱਧਰਲੇ ਪਾਸੇ ਚੈੱਕ ਕਰਾ ਦਿੰਦਾ ਜੀ। ਐਨ ਗੋਲ ਸਿੰਗੀ ਆ, ਹਵਾਨਾ ਤੁਸੀਂ ਇੱਧਰੋਂ ਹੁਣ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਨਿਖੜਵਾਂ ਲੱਗਿਆ ਵਾ। ਬਾਕੀ ਵੀਰੇ ਬਰੀਡ ਮੂੰਹੋਂ ਦੱਸਦੀ ਆ ਬਈ ਹੈਗੀ ਆ ਕੋਈ ਚੀਜ਼। ਜਿਹੜੇ ਬਰੀਡਰ ਬੰਦੇ ਹੋਣਗੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਜੇ ਕੁਆਲਿਟੀ ਦੀ ਗੱਲ ਕਰਕੇ ਤਾਂ ਕੁਆਲਿਟੀ ਕਰਮ ਵਾਲੀ ਦੀ ਪੂਰੀ ਆ। ਕੀਮਤ ਕੀ ਰਹਿਣ ਵਾਲੀ ਬਈ ਇਹਦੀ?
ਕੀਮਤੀ ਮੁੱਲ ਤਾਂ ਡੇਢ ਕਰਾ ਲਓ, ਚਾਲੀ ਕਰਾ ਲਓ, ਯਾਨੀ ਆਪਾਂ ਇਹ ਜੈਸ ਨੋ ਇੱਕ ਤੀਹ ਦੀ ਹੈ ਜੀ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਜਿੱਦਾਂ ਮੁੱਲ ਵਾਲੇ ਪਾਸੇ ਹੋਣਾ ਤਾਂ ਆਪਣਾ ਡੇਢ ਲੱਖ ਆ, ਜੇ ਆਪਾਂ ਦੇਣ ਵਾਲੇ ਪਾਸੇ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹੋ ਜੂ ਮਾੜਾ ਮੋਟਾ ਜੀ?
ਮਾੜਾ ਮੋਟਾ ਕਰ ਦਾਂਗੇ ਮੈਂ ਤਾਂ।
ਠੀਕ ਹੈ ਵੀਰੇ।
ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਪਹਿਲਾ ਜੀ।
ਇਹ ਦੰਦੋਂ ਕਿਵੇਂ ਆ ਜੀ?
ਚੌਗੀ ਹੈ ਜੀ।
ਠੀਕ ਆ, ਇਹ ਕਿਹੜੇ ਸੀਮਨ ਤੋਂ ਗੱਭਣ?
ਇਹ ਹੈਗੇ ਫਾਈਵ ਸਟਾਰ ਤੋਂ ਜੀ।
ਆਪ ਕਿਹੜੇ ਦੀ ਹੈ ਜੀ?
ਆਪ ਇਹ ਹਿਸਾਰ ਮੋਰਾ ਜੀ।
ਹਿਸਾਰ ਮੋਹਰਾ ਜੀ।
ਹਾਂਜੀ।
ਠੀਕ ਆ, ਇਹਦੀ ਵੀ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਗਾਰੰਟੀ, ਪੂਰੀ ਗਾਰੰਟੀ।
ਕਿੰਨਾ ਕੁ ਪਿਆ ਜੂ ਕਰਮ ਵਾਲੀ ਦੁੱਧ ਜੀ?
ਇਹ ਦਸ ਦਿਨ ਦੀ ਕੱਚੀ ਹੈ ਜੀ, ਤੇ ਉਵੇਂ ਹੈਗਾ ਜੀ ਉਮੀਦ ਤੇਰਾਂ ਚੌਦਾਂ ਕਿਲੋ ਦੀ।
ਉਮੀਦ ਚੰਗੀ ਆ ਹਨਾ, ਕਿਉਂਕਿ ਜੇ ਆਪਾਂ ਵਜਨ ਦੀ ਗੱਲ ਕਰੀਏ ਤਾਂ ਵਜਨ ਬਹੁਤ ਝੋਟੀ ਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੰਡੀ ਆ ਬਈ ਪੂਰੀ?
ਪੂਰੀ ਠੰਡੀ ਹੈ ਜੀ।
ਤੋਰ ਕੇ ਦਿਖਾ ਦਈਏ, ਇੱਧਰ ਨੂੰ ਲੈ ਆਈ ਇਹਨੂੰ, ਬਾਹਰ ਨੂੰ ਲੈ ਆਈ। ਬਹੁਤ ਚੰਗੀ ਝੋਟੀ ਆ, ਪਿੱਠ ਪੂੜਾ ਸੋਹਣਾ, ਮੰਜਾ ਡਹਿੰਦਾ ਝੋਟੀ ਤੇ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਫੁੱਲ ਸੰਭੀ ਪਲੀ ਆ, ਨਿੱਗਰ ਨਰੋਈ ਆ। ਹਜੇ ਦਸ ਦਿਨ ਜਿਹੜੇ ਡੇਟ ਮੁਤਾਬਕ ਸਮਾਂ ਪਿਆ, ਦਸ ਦਿਨ ਖੁੱਲੇ ਲੈ ਜੂਗੀ ਜੀ। ਇੱਕ ਗੇੜਾ ਹੋਰ ਕਢਾ ਦੀ ਵੀਰੇ ਇੱਧਰ ਨੂੰ। ਬਾਕੀ ਚੰਗੀ ਸ਼ੌਕੀਨ ਆ, ਆਪ ਹਿਸਾਰ ਮੋਹਰਾ ਦੀ ਆ ਵੀਰੇ, ਫਾਈਵ ਸਟਾਰ ਤੋਂ ਇਹ ਗੱਭਣ ਆ।
ਹਾਂਜੀ। ਗੱਭਣ ਹੈ ਜੀ।
ਰਿਕਾਰਡ ਸਾਰਾ ਮਿਲੂਗਾ, ਕਿਉਂਕਿ ਕੋਈ ਵੀ ਸੱਜਣ ਜਿਹੜਾ ਜ਼ਿਆਦਾਤਰ ਪਸ਼ੂਆਂ ਦਾ ਕੰਮ ਕਰਦਾ ਤਾਂ ਬਰੀਡ ਤੇ ਹੀ ਕੰਮ ਕਰੂਗਾ, ਕਿਉਂਕਿ ਬਰੀਡ ਵਾਲੇ ਪਸ਼ੂ ਰੱਖਣ ਦਾ ਹੀ ਫਾਇਦਾ ਹੁੰਦਾਗਾ।
ਰਿਕਾਰਡ ਤੋਂ।
ਮੁੱਠੀ ਵਾਲਾ ਥਣ ਬੰਨ ਲਈ ਵੀਰੇ ਇੱਧਰ ਲਿਜਾ ਕੇ, ਫੋੜ ਛਾਂਕ ਭੂਰਾ ਵੀ ਨਹੀਂ ਜੀ। ਬਾਕੀ ਪਿੱਠ ਪੂੜਾ ਸੋਹਣਾ, ਸੰਭੀ ਪਲੀ ਚੰਗੀ ਆ ਜੀ। ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਜੀ ਇਹਦੀ। ਫੁੱਲ ਸ਼ੌਕੀਨ ਝੋਟੀ ਆਪਾਂ ਕਹਿ ਸਕਦੇ ਹਾਂ। ਝੋਟੀ ਇੱਕ ਨੰਬਰ ਵੀ ਟੌਪ ਕਲਾਸ ਹੀ ਸੀ ਤੇ ਦੋ ਨੰਬਰ ਵੀ ਵੀਰੇ ਟੌਪ ਕਲਾਸ ਹੀ ਆ। ਤੇ ਬਾਈ ਇਹਦੀ ਕੀਮਤ?
ਇਹਦੀ ਵੀ ਇੱਕ ਤੀਹ ਹੈ ਜੀ, ਬਾਕੀ ਕਰਾਉਣ ਨੂੰ ਜਿੰਨਾ ਮਰਜ਼ੀ ਅਗਲਾ ਕਰਾ ਲਵੇ।
ਮੁੱਲ ਡੇਢ ਹੀ ਆ, ਦੇਣੀ ਇੱਕ ਤੀਹ ਦੀ ਆ।
ਹਾਂ ਹਾਂਜੀ।
ਜੋੜਾ ਲੈ ਜੇ ਬਾਈ ਸੱਠ ਚ ਹੋ ਜੂ, ਹੋ ਜੂ ਮਾਣ ਤਾਣ ਦੋ ਲੱਖ ਸੱਠ ਹਜ਼ਾਰ ਚੋਂ।
ਹਾਂ ਕਰ ਦਾਂਗੇ ਮਾਨ ਤਾਂ।
ਠੀਕ ਆ, ਜੋੜਾ ਲੈ ਜੂ ਤਾਂ ਜੋੜੇ ਦਾ ਮੁੱਲ ਬਣਦਾ ਦੋ ਲੱਖ ਸੱਠ ਹਜ਼ਾਰ।
ਹਾਂਜੀ
ਦੋ ਲੱਖ ਸੱਠ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਫੁੱਲ ਚੰਗੀ ਝੋਟੀ ਆ, ਹੈ ਕੱਚੀ ਆ, ਦਸ ਦਿਨ ਹਜੇ ਖੁੱਲੇ ਹੀ ਲੈ ਜੂਗੀ। ਤੇ ਬਾਈ ਜਿਹੜੀ ਤਿੰਨ ਨੰਬਰ ਤੇ ਆਪਣੀ ਮੱਝ ਹੈਗੀ ਆ, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ। ਇਹਦਾ ਦੂਜਾ ਜੀ।
ਇਹ ਸਮਾਂ ਕਿੰਨਾ ਕੁ ਕੱਢਦੀ ਆ?
ਇਹਦੇ ਵੀ ਬਾਰਾਂ ਤਰੀਕ ਨੂੰ ਦਿਨ ਪੂਰੇ ਜੀ।
ਇਹ ਕਿਹੜੇ ਸੀਮਨ ਤੋਂ ਗੱਭਣ ਆ?
ਇਹ ਵੀ ਹਿੰਦੁਸਤਾਨੀ ਆਪਣੇ ਬਾਂਦਰ ਰੋਡ ਦਾ।
ਬਾਂਦਰ ਡੋੜ ਵਾਲਾ।
ਆਪ ਇਹ ਹਿਸਾਰ ਮੂਰਾ ਦੀ।
ਠੀਕ ਆ, ਤੇ ਪਹਿਲੇ ਸੂਏ ਬਾਈ ਕਰਮ ਵਾਲੀ ਨੇ ਕਿੰਨਾ ਦੁੱਧ ਦਿੱਤਾ ਇਹਨੇ?
ਇਹਨੇ ਸਾਢੇ ਕੁ ਬਾਰਾਂ ਕਿਲੋ ਦਿੱਤਾ ਜੀ, ਤੇਰਾਂ।
ਚੋਇਆ ਜੀ ਆਪਣਾ ਖੁੱਲਾ?
ਹਾਂ ਚੋਇਆ ਜੀ।
ਠੀਕ ਆ, ਤੇ ਐਤਕੀ ਯਾਰ ਜਾਊ ਪਲੱਸ ਬਾਈ?
ਇੱਕ ਤੀ ਆ ਜਿਹੜੇ ਹਿਸਾਬ ਲੇਵੇ ਹਿਸਾਬ ਨਾਲ ਹੈਗੀ ਪੰਦਰਾਂ ਦੀ ਦੀ।
ਬਾਕੀ ਸੇਵਾ ਸੰਭਾਲ ਦਾ ਹਨਾ।
ਬਾਕੀ ਸੇਵਾ ਤੇ।
ਲੈ ਚੱਲੀ ਵੀਰੇ, ਇਹਨੂੰ ਤੋਰ ਕੇ ਦਿਖਾ ਦੀ। ਸੂਆ ਦੂਜਾ ਜੀ, ਸਮਾਂ ਸਮਾਂ ਕਿੰਨਾ ਲੈਂਦੀ ਹੈ ਜੀ?
ਬਾਈ ਬਾਰਾਂ ਨੂੰ ਇਹਦੇ ਦਿਨ ਪੂਰੇ ਪਹਿਲੀ ਝੋਟੀ ਨਾਲ।
ਅੱਛਾ, ਇਹਨਾਂ ਨੇ ਇਕੱਠੀਆਂ ਹੀ ਸੂਣਾ ਕਰਮ ਵਾਲੀਆਂ ਨੇ।
ਹਾਂ, ਇਹ ਦਸ ਤੇ ਬਾਰਾਂ ਤਰੀਕ ਨੂੰ ਟੀਕਾ ਭਰਾਇਆ ਸੀ ਆਪਾਂ ਇਹਨਾਂ ਦੇ।
ਠੀਕ ਆ, ਜਾਣੀ ਤਿੰਨ ਕੁ ਦਿਨ ਤਾਂ ਡੇਟ ਮੁਤਾਬਕ ਪਏ ਆ, ਉੱਤੇ ਲੈ ਜੇ ਵੱਖਰੀ ਗੱਲ ਆ, ਕਿਉਂਕਿ ਵੀਰੇ ਹੂੰ ਵੱਖਰੀ ਆ, ਕਿਉਂਕਿ ਆਏ ਆ ਨਾ ਬਈ ਕਈ ਵਾਰ ਸਫ਼ਰ ਤੇ ਜਾ ਕੇ ਪਸ਼ੂ ਸੂ ਵੀ ਸਕਦਾ, ਤੇ ਜੇ ਪਸ਼ੂ ਜੀ ਲਾ ਜੇ ਤਾਂ ਦੋ ਦਿਨ ਵੱਧ ਵੀ ਲੈ ਜਾਊਗਾ।
ਹਾਂਜੀ। ਉਹ ਜਿਹੜੇ ਦਸ ਮਹੀਨੇ ਦਸ ਦਿਨ ਕਹੇ ਨੇ ਉਹ ਵੱਖਰੇ ਆ। ਪੂਰੇ ਪੂਰੇ ਦਸਾਂ ਦੇ ਨਹੀਂ ਬਾਰਾਂ।
ਜੇ ਵੀਰੇ ਲੈ ਵੀ ਜਾਊ ਉਹਦਾ ਨੁਕਸਾਨ ਤਾਂ ਕੋਈ ਹੈ ਨਹੀਂ, ਫਾਇਦਾ ਹੀ ਆ, ਉਨੀ ਸੋਹਣੀ ਤਿਆਰੀ ਕਰ ਲੂਗਾ।
ਹੂੰ।
ਸੋਹਣਾ ਮੁੱਠੀ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ਾਂਕ ਭੋਰਾ ਵੀ ਨਹੀਂ, ਸੋਹਣਾ ਪਿੱਠ ਪੂੜਾ, ਗੋਲ ਸਿੰਗੀ ਆ, ਸੰਭੀ ਭਲੀ ਇਹ ਵੀ ਆ। ਜੇ ਆਪਾਂ ਸੇਵਾ ਸੰਭਾਲ ਦੀ ਗੱਲ ਕਰਗੇ ਤਾਂ ਵੀਰੇ ਮੰਨ ਲਓ ਜਿੰਨੀ ਤੁਸੀਂ ਕਹਿ ਲਓ ਬਾਈ ਦੀ ਉਨੀ ਸੇਵਾ, ਕੁਆਲਿਟੀ ਦੇ ਪੱਖ ਤੋਂ ਕੋਈ ਚੰਗਾ ਕੱਚ ਨਹੀਂ ਰੱਖਿਆ ਬਾਈ ਨੇ। ਜਿਹਨੇ ਦੁੱਧ ਦਾ ਕੰਮ ਕਰਨਾ ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਜੇ ਜਿਹੜਾ ਵੀਰ ਤਿੰਨ ਲੈ ਗਿਆ ਤੇ ਦੁੱਧ ਵਾਲੀ ਧੰਨ ਧੰਨ ਕਰਾ ਦੂਗੀ। ਮੁੱਠੀ ਵਾਲਾ ਥਣ ਆ, ਫਿਟਨੈਸ ਵਾਲਾ ਹਵਾਨਾ, ਥਣਾਂ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਹੈ ਵੀਰੇ?
ਗਾਰੰਟੀ ਹੈ ਜੀ, ਗਾਰੰਟੀ।
ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਮੁੱਲ ਤਾਂ ਜੀ ਹੈਗਾ ਉਹ ਸੱਤਰ ਪਝੱਤਰ ਕਰਦੇ ਆਪਾਂ ਜੀ।
ਹਾਂਜੀ।
ਤੇ ਜੈਸ ਨੋ ਵਾਲਾ ਪਾਸਾ ਡੇਢ ਦਾ ਜੀ ਇਹਦਾ।
ਠੀਕ ਆ, ਮੁੱਲ ਕਰਾਉਣ ਨੂੰ ਸੱਤਰ ਪਝੱਤਰ ਕਰ ਲਓ, ਯੈਸ ਨੋ ਡੇਢ ਦੀ ਆ।
ਹਾਂਜੀ। ਹਾਂਜੀ।
ਠੀਕ ਆ, ਜੇ ਕੋਈ ਤਿੰਨੇ ਨਗ ਲੈ ਜੂ ਫੇਰ ਤਾਂ ਖੁੱਲਾ ਮਾਨਤਾਨ ਹੋ ਜਾਊਗਾ।
ਹਾਂ, ਕਰਦਾ ਖੁੱਲ੍ਹਾ ਹੀ ਫਿਰ।
ਠੀਕ ਆ, ਜੇ ਕੋਈ ਨਗ ਤਿੰਨੇ ਲੈ ਜੂ ਤਾਂ ਬਾਈ ਕਹਿੰਦਾ ਆਪਾਂ ਖੁੱਲਾ ਮਾਨਤਾਨ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।